ਅੱਜ ਥਾਣਾ ਕਤਵਾਲੀ ਦੀ ਚੌਕੀ ਗਲਿਆਰਾ ਵਿਖੇ ਸਵੇਰੇ 10 ਵਜੇ ਇੱਕ ਕੇਸ ਫੋੜ ਹੋਇਆ ਜੀਗਾ ਕਿ ਇੱਕ ਲੇਡੀ ਸੁਸ਼ਮਾ ਦੇਵੀ ਜੋ ਕਿ ਦਿੱਲੀ ਦੀ ਰਹਿਣ ਵਾਲੀ ਹੈ ਤੇ ਆਪਣੇ ਤਿੰਨ ਬੱਚਿਆਂ ਦੇ ਨਾਲ ਦਰਬਾਰ ਸਾਹਿਬ ਦਰਸ਼ਨ ਕਰਨ ਆਈ ਹੋਈ ਸੀ ਤੇ ਪਿਛਲੇ 3-4 ਦਿਨ ਤੋਂ ਗੁਰਾਂ ਦਾਸ ਸ੍ਰੀ ਵਚ ਵਿੱਚ ਠਹਿਰੀ ਹੋਈ ਸੀ ਅੱਜ ਸਵੇਰੇ ਸਵੇਰੇ 10 ਵਜੇ ਇੱਕ ਅਨਨੋਨ ਲੇਡੀ ਉਹਦੀ 1 ਸਾਲ ਦੀ ਬੱਚੀ ਨੂੰ ਉਥੋਂ ਗੁਰਾਂ ਦਾਸ ਸ੍ਰੀ ਵਚ ਵਿੱਚੋਂ ਅਗਵਾ ਕਰਕੇ ਲੈ ਗਈ ਜਿਸ ਤੇ ਸੂਚਨਾ ਮਿਲ ਤੇ ਤੁਰੰਤ ਕੇਸ ਸਿਚੋ ਕੀਤਾ ਗਿਆ ਤੇ ਸ੍ਰੀ ਗੋਪੀ ਸਿੰਘ ਪੁਲਦਰਮਾਨ ਜੋ ਕਮਿਸ਼ਨਰ ਤੇ ਪੁਲਸ ਅਮਰਸਰ ਅਤੀ ਦੀਆਂ ਖਾਸ ਹਦਾਇਤਾਂ ਤੇ ਅਤੇ ਸ੍ਰੀ ਵਿਸ਼ਾਲ ਜੀ ਐਡੀਐਸਪੀ ਸਿਟੀ 1 ਉਹਨਾਂ ਦੇ ਸਹਿਯੋਗ ਨਾਲ ਤੇ ਸਾਡੇ ਐਸਐਚਓ ਥਾਣਾ ਕਤਵਾਲੀ ਐਸਏਐਸ ਹਰਮਨबीर ਸਿੰਘ ਚੌਂਕੀਨ ਚਾਰਜ ਐਸਏਐਸ ਬਲਬੀਰ ਸਿੰਘ ਤੇ ਅਦਾਹਤਾ ਅਲੱਗ-ਅਲੱਗ ਟੀਮਾਂ ਤਿਆਰ ਕਰਕੇ ਬਹੁਤ ਹੀ ਮਿਹਨਤ ਕਰਦਿਆਂ ਜਿਹੜੀ ਇਹ ਗਵਾਹ ਕੀਤੀ ਬੱਚੀ ਸੀ ਉਹਨੂੰ ਬਰਾਮਦ ਕੀਤਾ ਤੇ ਜਿਹੜੇ ਇੱਕ ਲੜਕੀ ਐ ਦੋਸ਼ਨ ਜਿਹੜੀ ਸੀਗੀ ਖਲਵੰਤਕੋਹਰ ਵਾਸੀ ਪਿੰਡ ਮਰਹਾਣਾ ਹਰੀਕੇ ਹਾਲ ਭਵਾਨੀ ਹਰਿਆਣਾ ਇਹ ਦੋਸ਼ਨ ਨੂੰ ਵੀ ਬੱਚੀ ਸਮੇਂ ਤੇ ਗ੍ਰਿਫਤਾਰ ਕਰਕੇ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਤੇ ਇਹ ਸਾਰਾ ਜਿਹੜਾ ਕੰਮ ਕੀਤਾ ਗਿਆ ਇਹ ਸਾਡੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਛੋਟੀ ਬੱਚੀ ਦਾ ਹੋਣ ਕਰਕੇ ਇਹ ਮਾਮਲਾ ਬਹੁਤ ਸਵੇਦਨ ਸੇਲ ਸੀਗਾ ਤੇ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਤੇ ਲਗ ਲਗ ਟੀਮਾਂ ਧਿਆਨ ਕਰਕੇ ਤੇ ਇਹਨੂੰ ਬਹੁਤ ਹੀ 3 ਘੰਟੇ ਦੇ ਵਿੱਚ ਟਰੇਸ ਕਰਕੇ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ